ਜਵੇਂ ਸਾਰਿਆਂ ਨੂੰ ਪਤਾ ਹੀ ਹੈ ਕਿ ਜਿਹੜੀ ਖੜਾ ਦੀ ਪ੍ਰਕੋਪੀ ਚੱਲ ਰਹੀ ਹੈ ਉਸ ਨੂੰ ਲੈ ਕੇ ਅਸੀਂ ਅੱਜ ਇੱਥੇ ਸਭ ਦੀਨ ਧਰਮਕੋਟ ਦਾ ਪ੍ਰਿੰਸ ਸੰਘੇੜਾ ਅਸੀਂ ਉੱਤੇ ਪਹੁੰਚੇ ਹਾਂ ਸਾਡੀ ਸਾਰੀ ਪੁਲਿਸ ਪਾਰਟੀ ਹੈ ਸਾਡੇ ਐਸਐਸਪੀ ਸਾਹਿਬ ਨੇ ਨਾਲ ਜੋ ਕਾਫੀ ਹਫ਼ਤੇ ਤੋਂ ਹੀ ਅਸੀਂ ਇਹ ਸਾਰਾ ਵਰਕ ਕਰ ਰਹੇ ਹਾਂ ਅਸੀਂ ਇੱਥੇ ਆਪਣਾ ਜਿਹੜਾ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਅਜੀਤ ਗਾਂਧੀ ਜੀ ਐਸਐਸਪੀ ਸਾਹਿਬ ਮੋਗਾ ਜੀ ਦੇ ਦਿਸੰਬਰ ਦੇ ਸੰਬੰਧਕ ਇੱਥੇ ਪੁਲਿਸ ਕੰਟਰੋਲ ਰੂਮ ਬਣਾਇਆ ਹੈ ਲੋਕਾਂ ਨੂੰ ਜਿਹੜਾ ਆਪਣਾ ਨੰਬਰ ਵੀ ਸ਼ੇਅਰ ਕੀਤਾ ਹੋਇਆ ਤੇ ਤੇ ਇੱਕ ਵੈਰਨੈਸ ਸੈਟ ਵਗੈਰਾ ਲਗਾ ਕੇ ਪ੍ਰੋਪਰ ਤੌਰ ਤੇ ਜੀਓਗ੍ਰਾਫਿਕ ਇਨਫੋਰਮੇਸ਼ਨ ਹੁੰਦੀ ਹੈ ਤਾਂ ਉਹ ਪਬਲਿਕ ਨੂੰ ਅਸੀਂ ਅਪੀਲ ਕਰਦੇ ਆਂ ਵੀ ਉਹਨਾਂ ਨੂੰ ਦੱਸਿਆ ਕਰਨਾ ਪਾਣੀ ਦੇ ਉਤਰਾਅ ਚੜਾਅ ਬਾਰੇ ਸਾਨੂੰ ਪਤਾ ਲੱਗਦਾ ਰਹਿੰਦਾ ਹੈ ਤੇ ਇੱਥੇ ਜਿਹੜਾ ਪੰਜਾਬ ਸਰਕਾਰ ਵੱਲੋਂ ਤੇ ਮਾਨਜੋਗ ਡਿਪਟੀ ਕਮਿਸ਼ਨਰ ਸਾਹਿਬ ਵੱਲੋਂ ਸਮੇਂ-ਸਮੇਂ ਸਰ ਇੱਥੇ ਰਾਸ਼ਨ ਪ੍ਰੋਵਾਈਡ ਕੀਤਾ ਜਾ ਰਿਹਾ ਹੈ ਅਤੇ ਜੋ ਵੀ ਹਰਾ-ਚਾਰਾ ਪਸ਼ੂਆਂ ਦਾ ਕੋਈ ਆਚਾਰ-ਸ਼ੈਲੇ ਵਗੈਰਾ ਇਹ ਸਾਰਾ ਇਹਨਾਂ ਨੂੰ ਉੱਥੇ ਪ੍ਰੋਵਾਈਡ ਕੀਤਾ ਜਾ ਰਿਹਾ ਹੈ ਔਰ ਵੀ ਜਿਹੜੀਆਂ ਪਾਰਟੀਆਂ ਆਪਣੇ ਤੌਰ ਤੇ ਵੱਖਰੇ ਤੌਰ ਤੇ ਜਿਹੜਾ ਇਹਨਾਂ ਨੂੰ ਕੋਈ ਮੈਡੀਸਿਨ ਦੇ ਰਿਹਾ ਕੋਈ ਹੋਰ ਖਾਣ ਪੀਣ ਦਾ ਸਮਾਨ ਦੇ ਰਿਹਾ ਸੋ ਅਸੀਂ ਇਹ ਜਿਹੜੇ ਘਰ ਹੈਗੇ ਆ 25-30 ਘਰ ਨੇ ਪਿੰਡ ਦੇ ਜਿਹੜੇ ਦਰਿਆ ਦੇ ਬਿਲਕੁਲ ਵਿਚਕਾਰ ਆ ਗਏ ਨੇ ਇਹਨਾਂ ਨੂੰ ਅਪੀਲ ਕੀਤੀ ਹੈ ਕਿ ਇਹ ਜਿਹੜੇ ਸਾਰੇ ਘਰਾਂ ਤੋਂ ਬਾਹਰ ਆ ਜਾਣਗੇ ਕਾਫੀ ਹੱਦ ਤੱਕ ਆ ਗਏ ਨੇ ਕੁਝ ਪਸ਼ੂ ਵੀ ਆਪਣੇ ਬਾਹਰ ਲਿਆਏ ਨੇ ਪਰ ਫਿਰ ਵੀ ਅਸੀਂ ਉਹਨਾਂ ਨੂੰ ਅਪੀਲ ਕਰਦੇ ਆ ਕਿ ਜਿਹੜੇ ਅੰਦਰ ਕੁਝ ਰਹਿ ਗਏ ਨੇ ਉਹ ਵੀ ਆਪਣਾ ਸਮਾਨ ਲੈ ਕੇ ਬਾਹਰ ਆ ਜਾਣ ਕਿਉਂਕਿ ਪਾਣੀ ਦਾ ਵਹਾਵ ਜਿਹੜਾ ਕੱਲ੍ਹ ਨਾਲੋਂ ਵੀ ਥੋੜਾ ਤੇਜ਼